ਪੁੱਛ ਕੇ ਨਹੀਂ ਰੱਖਿਆ ਇਹ ਗੱਲ ਮੈਨੂੰ ਪਹਿਲਾਂ ਕਿਉਂ ਦੱਸੀ ਗਈ? ਅੱਜ ਮੈਂ ਕਿਉਂ ਦਸ਼ਮੇਸ਼ ਪਿਤਾ ਦੀ ਇਹ ਧਰਤੀ, ਪੰਜ ਪਿਆਰਿਆਂ ਦੀ ਧਰਤੀ, ਇੱਕ ਬਾਟੇ ਦੀ ਧਰਤੀ, ਨੌਵੀਂ ਪਾਤਸ਼ਾਹੀ ਦੀ ਧਰਤੀ, ਰੰਗਰੇਟਾ ਬਾਬਾ ਜੀਵਨ ਸਿੰਘ ਜੀ ਦੀ ਧਰਤੀ, ਇਸ ਧਰਤੀ ਨੂੰ ਮੈਂ ਮੱਥਾ ਟੇਕ ਕੇ ਆਸ਼ੀਰਵਾਦ ਲੈਣ ਆਇਆ ਕਿ ਜਿਹੜਾ ਮੈਨੂੰ ਮੇਰੀ ਪਾਰਟੀ ਨੇ ਕੰਮ ਲੋਕ ਸਭਾ ਚੋਣ ਅਨੰਦਪੁਰ ਸਾਹਿਬ ਲੜਨ ਦਾ ਸੌਂਪਿਆ, ਉਹ ਮੈਨੂੰ ਗੁਰੂ ਮਹਾਰਾਜ ਆਸ਼ੀਰਵਾਦ ਦੇਣ, ਬਖਸ਼ਿਸ਼ ਕਰਨ ਕਿ ਮੈਂ ਇਸ ਜੰਗ ਨੂੰ ਜੇਤੂ ਜੰਗ ਬਣਾ ਕੇ ਇਹ ਪੱਚੀ ਦਿਨ ਲੜਾਂ ਔਰ ਜਿੱਤਾਂ। ਤੇ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਗੁਰੂ ਮਹਾਰਾਜ ਨੇ ਅਪਾਰ ਕਿਰਪਾ ਕੀਤੀ ਆ ਔਰ ਮੈਨੂੰ ਇਦਾਂ ਮਹਿਸੂਸ ਹੋ ਰਿਹਾ ਕਿ ਅਸੀਂ ਇਹ ਜੰਗ ਪੱਚੀ ਦਿਨਾਂ ਬਾਅਦ ਜਿੱਤਣ ਜਾ ਰਹੇ ਹਾਂ।
ਕਿਹੜੇ ਕਿਹੜੇ ਮੁੱਦੇ ਤੇ ਤੁਸੀਂ ਇਹ ਲੜ ਲੜ ਰਹੇ ਹੋ?
ਦੇਖੋ, ਜਿਹੜੀ ਇਹ ਲੋਕ ਸਭਾ ਅਨੰਦਪੁਰ ਸਾਹਿਬ ਹੈ, ਬੜੀ ਇਤਿਹਾਸਕ ਧਰਤੀ ਆ। ਫਗਵਾੜੇ ਸ਼ਹਿਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਕੰਧ ਤੱਕ ਇਹਦਾ ਇੱਕ ਪਾਸੇ ਨੂੰ ਰਸਤਾ ਆ। ਨੀਲੋਂ ਦੇ ਪੁਲ ਤੋਂ ਲੈ ਕੇ ਨੰਗਲ ਦੀਆਂ ਪਹਾੜੀਆਂ ਤੱਕ ਇਹ ਫੈਲਿਆ ਹੋਇਆ ਇਲਾਕਾ ਆ। ਜਿੱਥੇ ਦਸ਼ਮੇਸ਼ ਪਿਤਾ ਦੀ ਇਹ ਧਰਤੀ ਆ, ਪੰਜ ਪਿਆਰਿਆਂ ਦੀ ਧਰਤੀ ਆ, ਉੱਥੇ ਹੀ ਇਹ ਚਮਕੌਰ ਦੀ ਗੜ੍ਹੀ ਦੀ ਵੀ ਧਰਤੀ ਆ, ਜਿੱਥੇ ਕੱਲਾ ਸਵਾ ਲੱਖ ਨਾਲ ਲੜਿਆ। ਇਹ ਧਰਤੀ ਆ ਜਦੋਂ ਦਸ਼ਮੇਸ਼ ਪਿਤਾ ਨੇ ਤਿੰਨ ਸੌ ਸਾਲ ਪਹਿਲਾਂ ਦਲਿਤ ਸਿੱਖ ਦੇ ਸਿਰ ਤੇ ਕਲਗੀ ਲਗਾ ਕੇ ਕਿਹਾ ਸੀ, ਸੁਪਨਾ ਲਿਆ ਸੀ, ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ। ਇਹ ਧਰਤੀ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਉਸ ਚੱਪੜ ਚਿੜੀ ਦੇ ਮੈਦਾਨੇ ਜੰਗ ਦੀ, ਜਿੱਥੇ ਜ਼ਬਰ ਜ਼ੁਲਮ ਦਾ ਸਰਹੰਦ ਤੇ ਸਢੌਰਾ ਦਸ਼ਮੇਸ਼ ਪਿਤਾ ਦੇ ਆਸ਼ੀਰਵਾਦ ਨਾਲ ਮਾਧੋ ਨੇ ਬੰਦਾ ਬਣ ਕੇ ਢਾਤਾ ਸੀ। ਇਹ ਧਰਤੀ ਬੜੀ ਇਤਿਹਾਸਕ ਹੈ। ਇਸੇ ਧਰਤੀ ਦੇ ਉੱਤੇ ਅਨੰਦਪੁਰ ਸਾਹਿਬ ਦੇ ਪੈਰਾਂ 'ਚ ਪੈਂਦਾ ਪਿੰਡ ਖਵਾਸਪੁਰਾ, ਜਿੱਥੋਂ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਬਾਬਾ ਸਾਹਿਬ ਅੰਬੇਦਕਰ ਦੂਸਰਾ ਸਭ ਕਾਂਸ਼ੀ ਪਲਿਆ ਤੇ ਦੇਸ਼ ਵਿੱਚ ਗਰੀਬਾਂ ਦੀ ਬਹੁਤ ਵੱਡੀ ਪਾਰਟੀ ਖੜੀ ਕੀਤੀ, ਜਿਹਦੀ ਵੱਲੋਂ ਮੈਂ ਅੱਜ ਨੁਮਾਇੰਦਾ ਬਣਿਆ। ਇਹ ਧਰਤੀ ਆ ਇਸ ਲੋਕ ਸਭਾ 'ਚ ਕਿ ਤੇਈ ਸਾਲ ਦਾ ਨੌਜਵਾਨ ਗੋਰੀ ਸਰਕਾਰ ਦੀ ਪਾਰਲੀਮੈਂਟ 'ਚ ਬੰਬ ਧਮਾਕਾ ਕਰਦਾ ਆ ਤੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਂਦਾ ਆ। ਇਹ ਧਰਤੀ ਆ ਆ ਕੋਲ ਪੈਂਦਾ ਖੁਰਾਲਗੜ੍ਹ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਹਦਾ ਸ਼ਬਦ ਹੈ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੋ ਨਹੀਂ ਤੇ ਠਾਉ। ਇਹ ਧਰਤੀ ਆ ਮਾਲਪੁਰ ਦੇ ਨਾਲ ਮੁੰਗੋਵਾਲ, ਜਦੋਂ ਦੇਸ਼ ਦੇ ਵਿੱਚ ਆਜ਼ਾਦੀ ਦਾ ਅੰਦੋਲਨ ਚੱਲਿਆ ਤਾਂ ਰਵਿਦਾਸੀਆ ਦਲਿਤ ਬਰਾਦਰੀਆਂ 'ਚ ਪੈਦਾ ਹੋਏ ਬਾਬੂ ਮੰਗੂ ਰਾਮ ਮੰਗੋਵਾਲੀਆਂ ਨੇ ਆ ਧਰਮ ਅੰਦੋਲਨ ਚਲਾਇਆ। ਇਸ ਕਰਕੇ ਇਸ ਧਰਤੀ ਦੇ ਉੱਤੇ ਤਾਂ ਸਾਰੇ ਹੀ ਮੁੱਦੇ ਅੱਜ ਖੜੇ ਆ, ਗੁਰੂਆਂ ਮਹਾਪੁਰਸ਼ਾਂ ਦੀ ਸੋਚ ਖੜੀ ਆ। ਇੱਥੋਂ ਅੱਜ ਵੀ ਇਹਨਾਂ ਗੁਰੂ ਘਰਾਂ ਨੂੰ ਆਉਂਦੀਆਂ ਸੜਕਾਂ ਦਾ ਨਿਰਮਾਣ ਟੋਏ ਟਿੱਬਿਆਂ ਵਾਲਾ ਆ। ਤੁਸੀਂ ਦੇਖੋ, ਬੰਗਾ, ਗੜ੍ਹਸ਼ੰਕਰ ਤੇ ਅਨੰਦਪੁਰ ਸਾਹਿਬ ਆਉਣਾ ਹੋਵੇ, ਉਹ ਟੋਏ ਟਿੱਬੇ ਪੂਰਨ ਦੇ ਲਈ ਸਰਕਾਰਾਂ ਮੈਦਾਨ ਛੱਡ ਕੇ ਭੱਜ ਗਈਆਂ ਹੋਣ। ਟੋਏ ਟਿੱਬੇ ਪੂਰਨ ਲਈ ਲੋਕ ਹੀ ਨਹੀਂ ਲੱਗੇ, ਲੋਕਾਂ ਦੇ ਸਿਰਮੌਰ ਸੰਤ ਮਹਾਪੁਰਸ਼ ਵੀ ਚਿੱਕੜਾਂ 'ਚ ਗੰਦ ਮੂਤ ਕਹੀ ਟੋਕਰਾ ਲੈ ਕੇ ਇਹਨਾਂ ਨੇ ਇਹ ਪੈਚ ਵਰਕ ਦਾ ਕੰਮ ਕੀਤਾ। ਪੈਚ ਵਰਕ ਵਾਲਾ ਕੰਮ ਮੁੱਖ ਮੰਤਰੀ ਇੱਥੇ ਜੰਮਿਆ ਹੋਵੇ ਤੇ ਇਸ ਜ਼ਿਲ੍ਹੇ ਦੇ ਵਿੱਚ ਵੀ ਪੈਚ ਵਰਕ ਨਾ ਹੋਇਆ ਹੋਵੇ, ਤੇ ਇਹੋ ਜਿਹੀਆਂ ਸਰਕਾਰਾਂ ਨੇ ਅੱਜ ਤੱਕ ਵੀ ਇਸ ਹਲਕੇ ਦੇ ਵਿਕਾਸ ਲਈ ਕੁਝ ਕੀਤਾ ਨਹੀਂ। ਔਰ ਔਰ ਜਦੋਂ ਤੁਸੀਂ ਦੇਖਦੇ ਆ ਕਿ ਇਸ ਹਲਕੇ ਦੇ ਵਿੱਚ ਕਿ ਜਿੰਨੇ ਉਮੀਦਵਾਰ ਆਏ ਆ, ਵੀਹ ਲੱਖ ਵੋਟਰਾਂ ਦੇ ਵਿੱਚੋਂ ਪਿਛਲੇ ਵੀਹ ਸਾਲਾਂ 'ਚ ਇੱਥੋਂ ਦਾ ਨੁਮਾਇੰਦਾ ਕਦੀ ਚੋਣ ਲੜਨ ਲਈ ਖੜਾ ਨਹੀਂ ਕੀਤਾ। ਦੋ ਹਜ਼ਾਰ ਚਾਰ 'ਚ ਅਵਿਨਾਸ਼ ਰਾਏ ਖੰਨਾ ਜੀ ਜਿੱਤੇ, ਹੁਸ਼ਿਆਰਪੁਰ ਤੋਂ ਆਏ ਸੀ। ਦੋ ਹਜ਼ਾਰ ਨੌ ਦੇ ਵਿੱਚ ਇੱਥੋਂ ਉਮੀਦਵਾਰ ਜਿੱਤੇ ਕਾਂਗਰਸ ਦੇ, ਉਹ ਲੁਧਿਆਣੇ ਤੋਂ ਆਏ ਸੀ ਸ਼੍ਰੀ ਰਵਨੀਤ ਬਿੱਟੂ ਜੀ। ਦੋ ਹਜ਼ਾਰ ਚੌਦਾਂ ਦੇ ਵਿੱਚ ਇੱਥੇ ਪ੍ਰੇਮ ਸਿੰਘ ਚੰਦੂਮਾਜਰਾ ਜੀ ਜਿੱਤੇ, ਉਹ ਪਟਿਆਲੇ ਤੋਂ ਆਏ ਸੀਗੇ। ਔਰ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੋਂ ਉਮੀਦਵਾਰ ਜਿੱਤੇ, ਉਹ ਮਨੀਸ਼ ਤਿਵਾੜੀ ਜੀ ਆਏ ਸੀ। ਇਹ ਪ੍ਰਵਾਸੀ ਪੰਛੀਆਂ ਦੀ ਲੋਕ ਸਭਾ ਥੋੜੇ ਆ ਕਿ ਸਾਈਬੇਰੀਆ ਤੋਂ ਪੰਛੀ ਆਉਂਦੇ ਆ, ਮੌਸਮ ਖਤਮ ਹੁੰਦਾ ਤੇ ਸਾਈਬੇਰੀਆ ਨੂੰ ਮੁੜ ਜਾਂਦੇ ਆ। ਬਿੱਟੂ ਮੁੜ ਗਿਆ, ਤਿਵਾੜੀ ਮੁੜ ਗਿਆ, ਆਹ ਪ੍ਰੇਮ ਪਟਿਆਲਾ ਵੀ। ਮਤਲਬ ਅੱਜ ਵੀਹ ਸੌ ਚੌਵੀ ਦਾ ਇਲੈਕਸ਼ਨ ਹੈ। ਅੱਜ ਕਾਂਗਰਸ ਨੇ ਉਮੀਦਵਾਰ ਦਿੱਤਾ ਸ਼੍ਰੀ ਵਿਜੇਂਦਰ ਸਿੰਗਲਾ, ਆਮ ਆਦਮੀ ਪਾਰਟੀ ਨੇ ਉਮੀਦਵਾਰ ਦਿੱਤਾ ਮਾਲਵਿੰਦਰ ਸਿੰਘ ਕੰਗ, ਔਰ ਅਕਾਲੀ ਦਲ ਨੇ ਉਮੀਦਵਾਰ ਦਿੱਤਾ ਪ੍ਰੇਮ ਸਿੰਘ ਚੰਦੂਮਾਜਰਾ। ਬਈ ਕੀ ਗੱਲ ਹੋ ਗਈ? ਜਿਹੜੇ ਲੋਕ ਸਭਾ ਦੇ ਵੀਹ ਲੱਖ ਵੋਟਰ ਹੈ, ਇਹ ਇਹ ਕਾਂਗਰਸ ਨੇ ਸਿੰਗਲਾ ਸੰਗਰੂਰ ਤੋਂ ਕਿਉਂ ਲਿਆ ਕੇ ਦਿੱਤਾ? ਇਹ ਆਮ ਆਦਮੀ ਪਾਰਟੀ ਨੇ ਮਾਲਵਿੰਦਰ, ਇਹ ਮਾਲ ਮੱਧ ਪ੍ਰਦੇਸ਼ ਤੋਂ ਲਿਆ ਕੇ ਕਿਉਂ ਦਿੱਤਾ? ਇਹ ਅਕਾਲੀ ਦਲ ਨੇ ਪ੍ਰੇਮ ਇੱਥੇ ਖਤਮ ਹੋ ਗਏ ਸੀ ਹਰ ਵੋਟਰ।